ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਸ਼ੇਰੇ ਪੰਜਾਬ ਦੀ ਮੁਲਤਾਨ ਤੇ ਚੜ੍ਹਾਈ ਬਾਰੇ। ਮਹਾਰਾਜਾ ਰਣਜੀਤ ਸਿੰਘ ਦੀ ਨਾ ਰੱਬ ਵੱਲੋਂ ਐਸੀ ਸਾਜਣਾ ਸਾਜੀ ਗਈ ਕਿ ਕੋਈ ਵੀ ਕੰਮ ਕਿੰਨਾ ਵੀ ਕਠਿਨ ਤੇ ਅਸੰਭਵ ਹੋਵੇ, ਉਹਨਾਂ ਕਦੇ ਮੂੰਹ ਨਹੀਂ ਸੀ ਫੇਰਿਆ ਤੇ ਕਿੰਨੀ ਵੀ ਥਕਾਵਟ ਤੇ ਭੁੱਖ ਪਿਆਸ ਦੀ ਉਹਨਾਂ ਕਦੇ ਚਿੰਤਾ ਨਹੀਂ ਕੀਤੀ ਸੀ ਤੇ ਇਹੀ ਕਾਰਨ ਉਹਨਾਂ ਦੀ ਜਿੱਤ ਤੇ ਸਫਲਤਾਵਾਂ ਦਾ ਸੀ। ਤੇ ਇਲਾਕਾ ਦੁਆਬੇ ਦੇ ਦੌਰੇ ਤੋਂ ਫੌਜਾਂ ਅਜੇ ਪਰਤ ਕੇ ਆਈਆਂ ਸਨ, ਥੋੜ੍ਹੇ ਦਿਨ ਹੀ ਹੋਏ ਸਨ, ਉਹਨਾਂ ਦਾ ਅਜੇ ਥਕਾਵਟ ਵੀ ਨਹੀਂ ਉਤਰੀ ਸੀ। ਤੇ ਮਹਾਰਾਜ ਨੇ ਮੁੜ ਮੁਲਤਾਨ ਤੇ ਝੰਗ ਵੱਲ ਨੂੰ ਜਾਣ ਦੇ ਹੁਕਮ ਦੇ ਦਿੱਤੇ ਤੇ ਉਹਨਾਂ ਦੇ ਹੁਕਮ ਅੱਗੇ ਸਾਰੀ ਫੌਜ ਨੇ ਸਿਰ ਝੁਕਾਇਆ। ਤੇ ਕੁਝ ਕੁ ਪੈਂਚਾਂ ਨੇ ਉਹਨਾਂ ਨੂੰ ਬੜੀ ਨਿਮਰਤਾ ਨਾਲ ਬੇਨਤੀ ਕੀਤੀ ਕਿ ਤੁਸੀਂ ਹਜੇ ਹੁਣੀ ਆਏ ਹੋ ਤੇ ਆਰਾਮ ਕਰ ਲਓ ਤੇ ਆਰਾਮ ਤੋਂ ਬਾਅਦ ਕੁਝ ਦਿਨ ਆਰਾਮ ਕਰ ਲਓ ਤੇ ਉਸ ਤੋਂ ਬਾਅਦ ਲੜਾਈ ਲਈ ਕੂਚ ਕੀਤਾ ਜਾਵੇ। ਤੇ ਇਸ ਗੱਲ ਦਾ ਉੱਤਰ ਦੇਣ ਵਾਸਤੇ ਮਹਾਰਾਜ ਨੇ ਅਗਲੀ ਸਵੇਰ ਇੱਕ ਵੱਡਾ ਦਰਬਾਰ ਕੀਤਾ ਤੇ ਜਿਸ ਵਿੱਚ ਫੌਜਾਂ ਤੇ ਮੁਲਕੀ ਕਰਮਚਾਰੀ ਵੀ ਹਾਜ਼ਰ ਸਨ। ਤੇ ਇੱਕ ਉੱਚੇ ਜਿਹੇ ਥੜੇ ਉੱਤੇ ਚੜ੍ਹ ਕੇ ਮਹਾਰਾਜ ਨੇ ਗਰਜਦੀ ਆਵਾਜ਼ ਵਿੱਚ ਕਿਹਾ ਕਿ ਮੈਨੂੰ ਆਰਾਮ ਕਰਨ ਲਈ ਕਿਹਾ ਗਿਆ ਤੇ ਮੈਂ ਤੁਹਾਨੂੰ ਦੱਸ ਦੇਵਾਂ, ਖਾਲਸੇ ਦਾ ਜਨਮ ਆਰਾਮ ਵਾਲੇ ਦਿਨ ਨਹੀਂ ਹੋਇਆ। ਆਰਾਮ ਤੇ ਮੌਜਾਂ ਲਈ ਅਸੀਂ ਜਨਮ ਨਹੀਂ ਲਿਆ, ਅਸੀਂ ਧਰਤੀ ਉੱਤੇ ਰਹਿ ਕੇ ਬੜਾ ਕੁਝ ਕਰਨਾ, ਜੇ ਉਹ ਆਰਾਮ ਕੀਤਿਆਂ ਪੂਰਾ ਨਹੀਂ ਹੋਏਗਾ। ਇਹਨਾਂ ਗੱਲਾਂ ਦਾ ਫੌਜ ਤੇ ਸਰਦਾਰਾਂ ਉੱਤੇ ਐਸਾ ਅਸਰ ਹੋਇਆ ਕਿ ਉਹਨਾਂ ਨੇ ਜੈਕਾਰੇ ਲਾਣੇ ਸ਼ੁਰੂ ਕਰ ਦਿੱਤੇ ਤੇ ਮੁਲਤਾਨ ਵੱਲ ਨੂੰ ਚਾਲੇ ਪਾ ਦਿੱਤੇ। ਕੁਝ ਕੁ ਦਿਨਾਂ ਬਾਅਦ ਮਹਾਰਾਜ ਤੇ ਉਹਨਾਂ ਦੀ ਫੌਜ ਮੁਲਤਾਨ ਦੀ ਹੱਦ ਵਿੱਚ ਜਾ ਵੜੀ ਤੇ ਅੱਗੋਂ ਨਵਾਬ ਖਾਨ ਨੇ ਆਪਣੇ ਦੀਵਾਨ ਮਹਾਰਾਜ ਦੇ ਕੋਲ ਭੇਜ ਕੇ ਤੇ ਖਾਲਸੇ ਦੀਆਂ ਸ਼ਰਤਾਂ ਮੰਨਣ ਲਈ ਕਿਹਾ। ਤੇ ਅੱਗੋਂ ਮੁਲਤਾਨ ਤੋਂ ਕੋਹਾਂ ਦੂਰ ਆ ਕੇ ਨਵਾਬ ਮਹਾਰਾਜ ਨੂੰ ਆ ਮਿਲਿਆ ਤੇ ਮਹਾਰਾਜ ਨੇ ਉਹਦੇ ਤੋਂ ਪੱਤਰ ਲਿਖਵਾਇਆ ਮਾਫ਼ੀਨਾਮੇ ਦਾ ਤੇ ਮਹਾਰਾਜ ਨਜ਼ਰਾਨਾ ਲੈ ਕੇ ਲਾਹੌਰ ਆ ਗਏ। ਤੇ ਆਪਾਂ ਇੱਦਾਂ ਹੀ ਖਾਲਸੇ ਦੇ ਇਤਿਹਾਸ ਦੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ। ਤੇ ਤੁਹਾਨੂੰ ਆਪਣੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ, ਜਰੂਰ ਕਮੈਂਟ ਕਰਿਆ ਕਰੋ, ਲਾਈਕ ਕਰਿਆ ਕਰੋ, ਆਪਣਾ ਚੈਨਲ ਸਬਸਕ੍ਰਾਈਬ ਕਰੋ। ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ।